ਪਾਈ ਆ, ਸਾਰੇ ਜਾਣੇ ਵੀ ਵੀਡੀਓ ਵੇਖਣ ਦੇ ਤੁਹਾਡੀ।
ਹਾਂਜੀ।
ਕੀ ਚੱਕਰ ਆ, ਤੁਸੀਂ ਇਹ ਖੋਖਾ ਲਾਇਆ ਜਿੱਦਾਂ ਮੰਨ ਲਓ?
ਹਾਂਜੀ, ਮਤਲਬ ਮੈਂ ਤੁਹਾਨੂੰ ਸ਼ੁਰੂ ਤੋਂ ਗੱਲ ਦੱਸ ਦਿੰਦੀ ਹਾਂ।
ਹਾਂ।
ਪਾਪਾ ਤੇ ਮੰਮਾ ਦਾ ਜਦੋਂ ਵਿਆਹ ਜਦੋਂ ਹੁੰਦਾ ਹੋਇਆ, ਉਸ ਤੋਂ ਬਾਅਦ ਉਹਨਾਂ ਵਿੱਚ ਮਿਸਬਿਹੇਵ ਹੋਇਆ, ਮਿਸਅੰਡਰਸਟੈਂਡਿੰਗਸ ਹੋਈਆਂ, ਹਨਾ, ਲੜਾਈ ਝਗੜੇ ਚੱਲਦੇ ਰਹੇ। ਚਲੋ ਲੜਾਈ ਝਗੜੇ ਚੱਲਦੇ ਰਹੇ, ਮੇਰਾ ਜਨਮ ਹੋਇਆ। ਉਸ ਤੋਂ ਬਾਅਦ ਮੇਰੇ ਭਰਾ ਦਾ ਜਨਮ ਹੁੰਦਾ 5 ਮਹੀਨੇ ਦੇ ਵਿੱਚ। ਮੇਰੇ ਭਰਾ ਦੇ ਜਨਮ ਤੋਂ ਬਾਅਦ ਲੜਾਈਆਂ ਜ਼ਿਆਦਾ ਹੋਣੀਆਂ ਸ਼ੁਰੂ ਹੋ ਗਈਆਂ।
ਹਾਂ।
ਤੇ ਜਿਸ ਦਿਨ ਮੇਰਾ ਭਰਾ ਜਨਮ ਲੈਂਦਾ ਵਾ, ਉਸ ਦਿਨ ਮੇਰੇ ਨਾਨਾ ਨਾਨੀ ਨਾਨਕੇ ਵੱਲੋਂ ਸਾਰਾ ਪੈਸਾ ਲਾਇਆ ਜਾਂਦਾ ਵਾ।
ਹੂੰ
ਉਹਨਾਂ ਦੀ ਬਦੌਲਤ ਅੱਜ ਮੇਰਾ ਵੀਰ ਮੇਰੇ ਕੋਲ ਹੈ ਪਰਮਾਤਮਾ ਦੀ ਕਿਰਪਾ ਨਾਲ।
ਹੂੰ
ਤੇ ਮੇਰੇ ਪਾਪਾ ਦੀ ਵੀਡੀਓ ਵੀ ਤੁਸੀਂ ਸੋਸ਼ਲ ਮੀਡੀਆ ਤੇ ਮੇਰੇ ਭੈਣ ਭਰਾਵਾਂ ਨੇ ਵੇਖੀ ਹੋਣੀ ਤੇ ਮੇਰੀ ਵੀ ਵੇਖੀ ਹੋਣੀ ਆ।
ਹੂੰ
ਜੋ ਵੀ ਸਾਡੇ ਤੇ ਗਲਤ ਆਰੋਪ ਲਾਏ ਗਏ ਨੇ, ਇਹ ਸਾਰੇ ਗਲਤ ਨੇ, ਕਿਉਂਕਿ ਜਦੋਂ ਦੀ ਵੀ ਮੇਰੇ ਮੰਮਾ ਤੇ ਅਸੀਂ ਆਪਣੇ ਸੈਪਰੇਟ ਰਹਿੰਦੇ ਪਏ ਹਾਂ।
ਹੂੰ
ਅਸੀਂ ਬਾਬਾ Gurmukh Singh Uttam Singh senior secondary school ਪੜ੍ਹਦੇ ਸੀ। ਚੌਥੀ ਕਲਾਸ ਤੱਕ ਅਸੀਂ ਪੜ੍ਹੇ ਹਾਂ ਤੇ ਫ੍ਰੀ ਪੜ੍ਹੇ ਹਾਂ। ਆਸਟ੍ਰੇਲੀਆ ਵੱਲੋਂ ਫ੍ਰੀ ਫ੍ਰੀ ਪੜ੍ਹਾਈ ਕੀਤੀ ਆ, ਕੋਈ ਖਰਚਾ ਨਹੀਂ ਲੱਗਾ ਸਾਡਾ। ਉਸ ਤੋਂ ਬਾਅਦ ਮੈਂ ਹੋਸਟਲ ਚਲ ਗਈ ਸੀ ਤੇ ਮੇਰਾ ਭਰਾ ਆਪਣੇ ਹਰਕ੍ਰਿਸ਼ਨ ਸਕੂਲ ਪੜ੍ਹਿਆ ਵਾ, ਉੱਥੇ ਅੱਧ ਖਰਚੇ 'ਤੇ ਪੜ੍ਹਿਆ ਵਾ ਤੇ ਮੈਂ ਆਪਣੀ ਸਕਾਲਰਸ਼ਿਪ 'ਤੇ ਤੇ ਕੁਝ ਅੱਧ ਖਰਚਾ ਮੇਰੇ ਸਕੂਲ ਨੇ ਮਾਫ ਕੀਤਾ ਸੀ।
ਹੂੰ
ਤੇ ਮੇਰੇ ਪਿਤਾ ਜੀ ਵੱਲੋਂ ਸਾਨੂੰ ਕੁੱਟਮਾਰ ਕੀਤੀ ਜਾਂਦੀ। ਚਲੋ ਮੈਂ ਤਾਂ ਛੋਟੀ ਸੀ, ਪਾਪਾ ਨੇ ਜਦੋਂ ਕੁੱਟਣਾ ਤੇ ਮੈਨੂੰ ਤੇ ਆਹੀ ਲੱਗਣਾ ਸੀ ਕਿ ਉਹ ਨਸ਼ਾ ਕਰਦੇ ਆ, ਹਨਾ, ਕਿਉਂਕਿ ਜਦੋਂ ਕੁੱਟਣਾ ਮਾਰਨਾ ਮੈਨੂੰ ਕਿਹੜਾ ਤੇ ਜ਼ਿਆਦਾ ਸਮਝ ਸੀ।
ਹੂੰ ਹੂੰ
ਤੇ ਹੁਣ ਜਦੋਂ ਮੈਂ ਤਾਂ ਬਹੁਤ ਟਾਈਮ ਬਾਅਦ ਆਪਣੇ ਪਾਪਾ ਨੂੰ ਵੀਡੀਓ 'ਚ ਵੇਖਿਆ, ਬਹੁਤ ਟਾਈਮ ਬਾਅਦ, I think near about 14 ਸਾਲ ਬਾਅਦ ਮੈਂ ਆਪਣੇ ਪਾਪਾ ਨੂੰ ਵੀਡੀਓ 'ਚ ਵੇਖਿਆ, ਨਹੀਂ ਤੇ ਇਸ ਤੋਂ ਪਹਿਲਾਂ ਮੈਂ ਕਦੇ ਆਪਣੇ ਪਾਪਾ ਨੂੰ ਵੇਖਿਆ ਨਹੀਂ ਆ।
ਹੂੰ। ਪਰ ਤੁਹਾਡੀ ਵੀਡੀਓ ਦੇ ਵਿੱਚ ਆਪਾਂ ਇਹ ਸੁਣਿਆ ਵੀ ਤੁਸੀਂ ਕਿਹਾ ਵੀ ਸਾਡਾ ਪਾਪਾ ਜਿਹੜਾ ਆ ਉਹ ਇੱਕ ਕਿਸਮ ਦਾ ਨਸ਼ੇੜੀ ਆ, ਉਹ ਸਮੈਕ ਵੀ ਪੀਂਦਾ, ਚਿੱਟਾ ਵੀ ਪੀਂਦਾ ਆ, ਹੋਰ ਵੀ ਬੜੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਆ, ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂਗਾ। ਤੇ ਪਰ ਤੁਹਾਡੇ ਪਾਪਾ ਦੀ ਵੀਡੀਓ ਆਈ ਆ ਤੇ ਫਿਰ ਸਾਨੂੰ ਇੱਥੇ ਆਉਣਾ ਪੈ ਗਿਆ, ਵੀਰਾਂ ਭਰਾਵਾਂ ਨੇ ਸਾਨੂੰ ਘੱਲਿਆ ਸੀ।
ਹਾਂਜੀ ਵੀਰ ਜੀ, ਜਦੋਂ ਮੇਰੇ ਪਾਪਾ ਸਾਨੂੰ ਕੁੱਟਦੇ ਮਾਰਦੇ ਸੀ, ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਵੀਰੇ ਉਦੋਂ ਤਾਂ ਮੈਂ ਛੋਟੀ ਸੀ, ਵੀਰੇ ਮੈਨੂੰ ਕੀ ਪਤਾ ਹਨਾ, ਮੈਨੂੰ ਜਿਹੜੇ ਵੀਰੇ ਮੈਨੂੰ ਤਾਂ ਇਹ ਸੀ ਕਿ ਉਹ ਨਸ਼ੇ ਕਰਕੇ ਸਾਨੂੰ ਕੁੱਟਦੇ ਆ।
ਇਹਦਾ ਕੀ ਮਤਲਬ? ਹਾਂ ਹਾਂ
ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਅਦ ਉਹਨਾਂ ਦੀ ਫੋਟੋ ਵੀਡੀਓ ਵੇਖੀ, ਫੋਟੋ ਹਨਾ, ਤੇ ਮੈਨੂੰ ਹੁਣ ਮਤਲਬ ਕਿ ਜਦੋਂ ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਮਤਲਬ ਮੇਰੇ ਪਾਪਾ ਦੇ ਮਤਲਬ ਗੁਰਸਿੱਖ ਨੇ।
ਹਾਂ।
ਤੇ ਕਿਉਂਕਿ ਮੈਂ ਤਾਂ ਵੇਖਿਆ ਨਹੀਂ ਨਿੱਕੇ ਹੁੰਦੇ, ਤਾਂ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤ ਛਕਿਆ। ਮੈਨੂੰ ਤਾਂ ਵੀਰੇ ਨਾ ਮੈਂ ਉਹਨਾਂ 'ਚ ਜ਼ਿਆਦਾ ਰਹੀ ਹਾਂ, ਨਾ ਮੈਨੂੰ ਜ਼ਿਆਦਾ ਪਤਾ ਉਹਨਾਂ ਬਾਰੇ। ਜਦੋਂ ਕੁੱਟ ਮਾਰ ਕਰਦੇ ਸੀ ਉਹ ਮੈਨੂੰ ਚੇਤਾ ਸੀ ਸਾਰੇ, ਕਿਉਂਕਿ ਵੀਰੇ ਅਸੀਂ ਕਿਰਾਏ ਤੇ ਰਹਿੰਦੇ ਸੀ ਉਦੋਂ ਕੁੱਟ ਮਾਰ ਕਰਨੀ।
ਹੂੰ। ਕੁੱਟਮਾਰ ਕਿਉਂ ਕਰਦੇ ਸੀ? ਕਿਉਂ ਕੁੱਟਮਾਰ ਕਰਦੇ ਸੀ?
ਵੀਰ ਜੀ ਕੁੱਟ ਮਾਰ ਇਸ ਕਰਕੇ ਕਰਦੇ ਸੀ, ਮੰਮਾ ਕਹਿੰਦੇ ਸੀ ਮੈਨੂੰ ਸੌਦਾ ਲਿਆ ਦਿਓ, ਤੇ ਵੀਰ ਜੀ 20-30 ਰੁਪਏ ਦੇਣੇ ਤੇ ਕਹਿਣਾ ਕਿ ਆਲੇ ਸੌਦਾ ਲੈ ਆ।
ਹਾਂ। ਹੂੰ
ਤੇ ਇਹ ਵੀਰੇ ਸਬੂਤ ਆ ਗੱਲਾਂ, ਮੇਰੇ ਨਾਨਕੇ ਵਾਲੇ ਉਹ ਸਾਰਾ ਰਾਸ਼ਨ ਦਿੰਦੇ ਸੀ ਜਦੋਂ ਦਾ ਮੇਰੇ ਮੰਮਾ ਦਾ ਵਿਆਹ ਹੋਇਆ। ਅੱਜ ਵੀ ਸਾਡਾ ਰਾਸ਼ਨ ਉੱਥੋਂ ਆਉਂਦਾ ਵਾ, ਕਣਕ, ਚੌਲ, ਗੁੜ ਉੱਥੋਂ ਆਉਂਦਾ ਵਾ।
ਪਰ ਹੁਣ ਇੱਕ ਗੱਲ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲੋਂ ਤੁਸੀਂ ਜਿਹੜਾ ਵੱਖ ਹੋਏ ਆ, ਕਿੰਨੇ ਸਾਲ ਹੋ ਗਏ ਆ?
ਵੀਰ ਜੀ, 14 ਸਾਲ ਹੋ ਗਏ, 15ਵਾਂ ਸਾਲਾਂ ਨੂੰ ਚੜ ਗਿਆ ਵਾ।
ਅੱਛਾ, ਉਹਨਾਂ ਨੇ ਅੰਮ੍ਰਿਤ ਛਕੇ ਦਾ ਤੁਹਾਨੂੰ ਪਤਾ ਕਦੋਂ ਛਕਿਆ?
ਹਾਂਜੀ। ਨਹੀਂ ਵੀਰ ਜੀ, ਇਹ ਨਹੀਂ ਮੈਨੂੰ ਪਤਾ।
ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਮੈਨੂੰ 15 ਸਾਲ ਹੋ ਗਏ ਅੰਮ੍ਰਿਤ ਛਕੇ ਨੂੰ। ਤੇ ਤੁਸੀਂ ਫਿਰ ਵੀਡੀਓ ਦੇ ਵਿੱਚ ਇਹ ਆਰੋਪ ਕੀ ਕਰਨ ਨੂੰ ਲਾਇਆ ਵੀ ਮੇਰਾ ਡੈਡੀ ਨਸ਼ੇ ਕਰਦਾ, ਚਿੱਟੇ ਪੀਂਦਾ, ਸ਼ਰਾਬਾਂ ਪੀਂਦਾ?
ਨਹੀਂ, ਇਹ ਗੱਲ ਹਾਂਜੀ।
ਉਹ ਤੇ ਅੰਮ੍ਰਿਤ ਛਕਿਆ, ਉਹਨੇ ਸ੍ਰੀ ਸਾਹਿਬ ਪਾਇਆ, ਤੇ ਤਾਂ ਕਰਕੇ ਅਸੀਂ ਆਏ।
ਵੇਖੋ ਜੀ, ਜਦੋਂ ਸਾਡੇ ਪਾਪਾ ਸਾਨੂੰ ਕੁੱਟਦੇ ਸੀ, ਮੈਨੂੰ ਨਹੀਂ ਮੈਂ ਤਾਂ ਨਹੀਂ ਕਦੇ ਉਦੋਂ ਵੇਖਿਆ।
ਹੂੰ
ਉਦੋਂ ਮੇਰੇ ਪਾਪਾ ਦੀ ਦਾੜੀ ਹੁੰਦੀ ਸੀ, ਪਰਨਾ ਬੰਨ੍ਹਦੇ ਸੀ, ਅਸੀਂ ਟਾਹਲਾ ਸਾਹਿਬ ਜਾਂਦੇ ਸੀ, ਠੀਕ ਆ।
ਹੂੰ
ਉਸ ਤੋਂ ਬਾਅਦ ਜਦੋਂ ਸਾਡੇ ਮੋਮ ਡੈਡ ਸੈਪਰੇਟ ਹੋ ਗਏ ਨੇ, ਉਸ ਤੋਂ ਬਾਅਦ ਹੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ।
ਹੂੰ ਹਾਂ
ਅਸੀਂ ਉੱਥੇ ਜਾਂਦੇ, ਹਰ ਸੰਡੇ ਜਾਂਦੇ ਉੱਥੇ।
ਹਾਂ
ਅਸੀਂ ਕਈ ਵਾਰੀ ਮਤਲਬ ਉੱਥੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਹਾਂ, ਤੇ ਜੇ ਅਸੀਂ ਆਪਣਾ ਖੋਖਾ ਚਲਾ ਰਹੇ ਹਾਂ, ਸਾਡਾ ਰੋਟੀ।
ਹੂੰ ਵਧੀਆ ਗੱਲ, ਖੋਖੇ ਚਲਾਉਣ ਦੀ ਗੱਲ ਵਧੀਆ, ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਚਾਹੁੰਦਾ ਵੀ ਤੁਸੀਂ ਸਿੱਖਾਂ ਦੇ ਵਿੱਚੋਂ ਆਹ ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ?
ਹਾਂਜੀ ਵੀਰ ਜੀ।
ਮੈਂ ਤੈਨੂੰ ਦੁਬਾਰਾ ਕਹਿ ਤਾ।
ਸਿਰ ਦੇ ਉੱਤੇ ਚੁੰਨੀ ਕਿਉਂ ਨਹੀਂ ਲਈ? ਆਪਾਂ ਕੋਈ ਬਾਹਰੋਂ ਕਦੇ ਕਾਲੇ ਪਾਣੀ ਚੋਂ ਆਏ ਆ ਵੀ ਆਪਾਂ ਕੋਈ ਗੱਲ ਨਹੀਂ, ਆਪਾਂ ਸਿੱਖ ਆ, ਸਿੱਖਾਂ ਵਾਲੇ। ਹੁਣ ਵੇਖੋ, ਨਿਹੰਗ ਸਿੰਘ ਆ ਇੱਕ ਕਿਸੇ ਧੀ ਭੈਣ ਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੀ ਆਨ ਮਾਨ ਸ਼ਾਨ ਵਾਰ ਦਿੰਦਾ ਕਿ ਮੈਂ ਕਿਸੇ ਧੀ ਭੈਣ ਦੀ ਇੱਜ਼ਤ ਬਚਾਵਾਂ। ਸਿਰ ਦੇ ਉੱਤੇ ਚੁੰਨੀਆਂ ਰੱਖਣੀਆਂ ਆਪਾਂ, ਤੇ ਤੁਸੀਂ ਸਿਰ ਦੇ ਉੱਤੇ ਚੁੰਨੀ ਨਹੀਂ ਰੱਖੀ।
ਠੀਕ ਆ ਵੀਰ ਜੀ, ਅੱਗੇ ਤੋਂ ਰੱਖਾਂਗੇ।
ਸਭ ਤੋਂ ਵੱਡੀ ਤੇ ਗੱਲ ਇਹ, ਤੁਸੀਂ ਮਿਹਨਤ ਜਿੱਦਾਂ ਮਰਜ਼ੀ ਕਰੋ, ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਵੀ ਸੰਗਤ ਜੀ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ,
ਸਹੀ ਗੱਲ, ਸਹੀ ਗੱਲ।
ਨਹੀਂ ਬਾਬਾ ਜੀ, ਜਿਹੜੀ ਬਾਬਾ ਜੀ ਮੇਰੀ ਜਿਹੜੀ ਵੀਡੀਓ, ਹਾਂਜੀ, ਆ ਸੰਗਤ ਜੀ, ਤੁਸੀਂ ਮੇਰੀ ਜਿਹੜੀ ਇੰਟਰਵਿਊ ਨੇ ਉਹ ਤੇ ਸੁਣੋ ਮੈਂ ਕੀ ਕਿਹਾ।
ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ, ਆਹ ਵੇਖੋ ਹੱਥ ਪੈਰ ਮੇਰੇ ਵੀ ਹੈਗੇ, ਮੈਂ ਵੀ ਲੋਹਾ ਕੁੱਟਦਾ।
ਮੈਂ ਇਹ ਕਿਹਾ ਵਾ ਕਿ ਜਿਹੜੇ ਭੈਣ ਭਰਾ ਮੇਰੇ ਤੋਂ ਲੰਘਦੇ ਨੇ, ਮੇਰੇ ਤੋਂ ਇੱਥੇ ਰੋਕ ਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ।
ਪਰ ਵੇਖੋ ਜਿੱਥੇ ਇੱਥੇ ਆਪਣਾ ਮੰਨਾ ਵੀ ਮਨਦੀਪ ਸਿੰਘ ਮੰਨਾ ਨਾ ਹੁੰਦਾ, ਉਹ ਵੀ ਖਰੇ ਆਇਆ ਤੇ ਉਹਨੇ ਤੁਹਾਡੀ ਕਿੰਨੀ ਮਦਦ ਕੀਤੀ ਆ।
ਹਾਂਜੀ ਹਾਂਜੀ। 1 ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ। ਉਹਨਾਂ ਦੀ ਆਪ ਕਾਲ ਆਈ ਸੀ, ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ। ਅੱਜ ਵੀ, ਅੱਜ ਉਹਨਾਂ ਦਾ ਕਾਲ ਆਇਆ ਸੀ, ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ।
ਤੁਸੀਂ ਵੇਖੋ, ਅਸੀਂ ਤੁਹਾਡੇ ਕੰਮ ਦੇ ਨਾਲ ਖੁਸ਼ ਹਾਂ, ਅਸੀਂ ਤੁਹਾਡੇ ਕੰਮ ਦੇ ਨਾਲ ਕੋਈ ਦੁਖੀ ਨਹੀਂ।
ਹਾਂਜੀ
ਅਸੀਂ ਤੇ ਆਨੇ ਵੀ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਭੈਣਾਂ ਆਪਣਾ ਕੰਮ ਕਰੋ, ਜੋ ਮਰਜ਼ੀ ਕਰੋ, ਪਰ ਹੱਕ ਸੱਚ ਦੀ ਮਿਹਨਤ ਕਰੋ, ਪਰ ਕਿਸੇ ਦੇ ਅੱਗੇ ਹੱਥ ਨਾ ਡਾਓ। ਹੱਥ ਨਹੀਂ ਡਾਉਣਾ ਆਪਾਂ ਕਿਸੇ ਦੇ, ਆਪਾਂ ਗੁਰਸਿੱਖ ਆ
ਹਾਂ,
ਹਾਂਜੀ
ਸਾਰੇ ਜਾਣੇ। ਸਭ ਤੋਂ ਪਹਿਲਾਂ ਆ ਵੀ ਤੂੰ ਹਾਂ ਭੀਖ ਵਾਲਾ ਕੰਮ ਹੁੰਦਾ, ਆਪਾਂ
ਉਹ ਭੀਖ ਵਾਲਾ ਕੰਮ ਹੋ ਜਾਂਦਾ ਵੇ।
ਹਾਂਜੀ
ਭੀਖ ਨਹੀਂ ਮੰਗਣੀ। ਮੈਂ ਵੀ ਤੇਰਾ ਕੋਈ ਨਹੀਂ ਭਰਾ ਹੀ ਆ, ਮੈਂ ਕੋਈ ਦੁਖੀ ਨਹੀਂ ਗਾ ਤੇਰੇ ਤੋਂ।
ਹਾਂਜੀ ਵੀਰ।
ਤੇ ਗੱਲ ਇਹ ਆ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ, ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕਿਸੇ ਦੀ ਮਦਦ ਕੀਤੀ ਆ ਨਾ, ਕੈਮਰਾ ਸਾਰੇ ਘੁਮਾ ਦਿਓ ਵੀ ਜਿੰਨੀ ਸੰਗਤ ਖੜੀ ਆ ਸਭ ਨੂੰ ਪਤਾ ਲੱਗ ਜੂਗਾ।
ਹਾਂ, ਸਹੀ, ਸਾਰੇ ਕਮਾ।
ਜਿੰਨੀ ਆਪਾਂ ਤੁਹਾਡੀ ਕਿਸੇ ਦੀ ਵੀਰਾਂ ਭਰਾਵਾਂ ਸਾਰਿਆਂ ਨੇ ਮਦਦ ਕੀਤੀ ਆ, ਉਹਦੇ ਵਾਸਤੇ ਆਪਾਂ ਭਾਵੁਕ ਹੋ ਹੋ ਕੇ ਵੀਡੀਓ ਨਹੀਂ ਪਾਉਣੀਆਂ,
ਨਹੀਂ ਵੀਰ ਜੀ, ਮੇਰੀ ਜਿੰਨੀਆਂ ਵੀ ਵੀਡੀਓ ਪਈਆਂ ਨੇ ਹੁਣ ਤੱਕ ਮੈਂ
ਰੋ ਕੇ ਵੀਡੀਓ ਨਹੀਂ ਪਾਉਣੀ ਵੀ ਮੇਰੀ ਮਦਦ ਕਰੋ, ਮੈਂ ਮਰ ਗਈ, ਮੈਂ ਉਹ।
ਹਾਂ, ਸਹੀ ਗੱਲ।
ਤੁਸੀਂ ਆਪਣੀ ਮਿਹਨਤ ਕਰੋ, ਕਿਸੇ ਨੂੰ ਨਹੀਂ ਕਹਿਣਾ।
ਮਿਹਨਤ ਕਰੋ, ਮਿਹਨਤ ਦਾ ਕੋਈ ਡਰ ਨਹੀਂ।
ਇਹ ਤਾਂ ਵੇਖੋ ਵੀਰੋ ਭਰਾਵੋ, ਤੁਸੀਂ ਸਾਰੇ ਸੁਣ ਰਹੇ ਜੇ। ਹੁਣ ਵੇਖੋ ਸਾਰੇ ਰੇਹੜੀਆਂ ਵਾਲੇ ਆ, ਉਹ ਇਦਾਂ ਫਿਰ ਸਾਰੇ ਕਹਿਣਗੇ ਵੀ ਮੈਨੂੰ ਵੀ 2-4 ਲੱਖ ਰੁਪਇਆ, 5-10 ਲੱਖ ਰੁਪਇਆ ਦਿਓ, ਤੇ ਫਿਰ ਰੇਹੜੀਆਂ ਸਾਰੇ ਫਿਰ 5-10 ਲੱਖ ਰੁਪਇਆ ਮੰਗੀ ਜਾਣ।
ਕੋਈ ਕਿਸੇ ਨੂੰ ਨਹੀਂ ਦਿੰਦਾ।
ਨਹੀਂ ਵੀਰ ਜੀ, ਮੇਰੇ ਪਿਓ ਵੱਲੋਂ ਧਮਕੀ ਆ ਰਹੀ ਹੈ, ਮੈਂ ਤੁਹਾਨੂੰ ਦੱਸਦਾ।
ਉੱਥੇ ਵੀ ਮੈਂ ਜਾਊਂਗਾ।
ਹਾਂਜੀ, ਉੱਥੇ ਜਾ ਕੇ ਆਇਓ। ਧਮਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਅਸੀਂ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਵਾ।
ਕੀ ਕਹਿੰਦਾ?
ਸਾਡੇ ਤਿੰਨਾਂ ਚੋਂ ਕਿਸੇ ਨੂੰ ਵੀ ਕੁਛ ਹੁੰਦਾ ਵਾ ਤੇ ਮੇਰੇ ਪਾਪਾ ਜ਼ਿੰਮੇਵਾਰ, ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈਗਾ।
ਕੋਈ ਨਹੀਂ ਤੁਹਾਨੂੰ ਮਾਰਦਾ, ਏਡਾ ਤਗੜਾ ਉਹ ਖੰਨੇ ਖਾ ਬਦਮਾਸ਼ ਨਹੀਂ ਗਾ, ਮੈਂ ਵੇਖਿਆ ਵੀਡੀਓ ਵਿੱਚ ਤੁਹਾਨੂੰ ਮਾਰੂਗਾ ਉਹ।
ਭਾਜੀ ਵੇਖੋ ਜੀ, ਮੇਰੀ ਗੱਲ ਸੁਣੋ, 15 ਸਾਲ ਹੋ ਗਏ ਛੱਡੇ ਨੂੰ, ਅੱਜ ਇਹਨੂੰ ਬੱਚਿਆਂ ਦਾ ਚੇਤਾ ਆ ਗਿਆ।
ਹਾਂਜੀ, ਅੱਜ ਵੀਡੀਓ ਵੇਖ ਲਈ ਤਾਂ ਅੱਜ ਉਹਨੂੰ ਚੇਤਾ ਆ ਗਿਆ।
ਭੈਣ ਜੀ ਵੇਖੋ, ਪਤਾ ਕੀ ਗੱਲ, ਮੈਂ ਤੁਹਾਨੂੰ ਦੱਸਦਾ ਆ, ਇਹ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਪੈਂਦੀ ਆ ਨਾ, ਤੇ ਗੱਲ ਪਬਲਿਕ ਦੇ ਵਿੱਚ ਚੱਲ ਜਾਂਦੀ ਆ, ਤੇ ਬੰਦੇ ਨੂੰ ਕਿਸੇ ਨੂੰ ਚੰਗੇ ਭਲੇ ਨੂੰ ਸ਼ਰਮ ਆਉਂਦੀ ਆ ਵੀ ਯਾਰ ਸਾਡਾ ਧੀ ਭੈਣ ਆ ਏਦਾਂ ਕੰਮ ਕਰਨ ਦੇ ਸੋਸ਼ਲ ਮੀਡੀਆ ਤੇ।
ਵੇਖੋ ਭਾਜੀ, ਉਸ ਦਿਨ ਸ਼ਰਮ ਨਹੀਂ ਆਈ ਜਿੱਦਣ ਬੱਚੇ ਲੈ ਕੇ ਮੈਂ ਘਰੋਂ ਨਿਕਲੀ। ਉਸ ਦਿਨ ਸ਼ਰਮ ਨਹੀਂ ਆਈ ਜਿੱਦਣ ਮਹੀਨਾ 2 ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ। ਉਸ ਦਿਨ ਮੈਂ ਮਿਰਚਾਂ ਮਟਰ ਤੋੜ ਕੇ 2 ਮਹੀਨੇ ਗੁਜ਼ਾਰਾ ਕੀਤਾ। ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ, ਉਹਨੇ ਮੈਨੂੰ ਸਬਜ਼ੀ ਦੇਣੀ, ਉਹਨੇ ਮੈਂ ਭਾਂਡੇ ਤੇ ਝਾੜੂ ਫੇਰ ਕੇ ਮੈਂ ਸਬਜ਼ੀ ਲੈਣੀ ਕੋਲੀ ਦੋ ਟਾਈਮ ਕੱਢਣੀ। ਉਸ ਦਿਨ ਇਹਨੂੰ ਸ਼ਰਮ ਆਈ ਸੀ ਭਾਜੀ।
ਆਉਂਦੀ ਆਉਂਦੀ ਹੋਊਗੀ ਹੋਊਗੀ, ਪਰ ਗੱਲ ਇਹ ਗੱਲ
ਭਾਜੀ ਵੇਖੋ, ਫੇਰ ਵੇਖੋ, ਮੈਂ ਵੇਖੋ ਬੱਚੇ ਇੰਨੇ ਨੇ ਲੈ ਕੇ ਅੱਜ ਮੈਂ ਐਡੇ ਤੇ ਕੀਤੇ ਆ, ਅੱਜ ਮੈਂ ਬੱਚੇ ਕਿਵੇਂ ਦੇ ਦੇਵਾਂ?
ਭੈਣ ਜੀ ਵੇਖੋ, ਬੱਚੇ ਦੇਣੇ ਨਹੀਂ ਗੇ, ਤੁਸੀਂ ਵੀ ਸਗੋਂ ਉੱਥੇ ਜਾਓ, ਲੈ
ਮੈਂ ਬੱਚੇ ਨਹੀਂ ਦੇਣੇ। ਨਾ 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 ਭਾਜੀ, ਜਾਣਾ ਨਹੀਂ, ਜਾਣਾ
ਵੀਰੇ
ਜਾ ਆਪਣੇ ਘਰ ਜਾਓ।
ਜਾਣਾ ਨਹੀਂ, ਨਹੀਂ ਨਹੀਂ
ਨਹੀਂ ਨਹੀਂ ਵੀਰੇ, ਅਸੀਂ ਸੈਪਰੇਟ ਰਹਿਣਾ ਵਾ। ਅਸੀਂ ਵੀਰੇ ਸਾਨੂੰ
ਭਾਜੀ, ਨਹੀਂ।
ਚਲੋ ਠੀਕ ਆ, ਤੁਸੀਂ ਹੁਣ
ਉਹਨਾਂ ਤੋਂ ਡਰ ਲੱਗਦਾ ਵਾ।
ਅਸੀਂ ਹਾਂਜੀ ਭਾਜੀ, ਇਹ ਆਪਾਂ ਆਪਣੀ ਜ਼ਿੰਦਗੀ 'ਚ ਉਹਨਾਂ ਨਾਲ ਖੁਸ਼ ਆ, ਉਹ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ, ਸਾਨੂੰ ਤੰਗ
ਆਪਣੀ ਮਿਹਨਤ ਕਰੋ।
ਨਾ ਅਸੀਂ ਉਹਨਾਂ ਨੂੰ ਗਲਤ ਕਹਿੰਦੇ, ਨਾ ਉਹ ਸਾਨੂੰ ਗਲਤ ਕਹੇ, ਨਾ ਉਹਨਾਂ ਨੂੰ ਅਸੀਂ ਪਰੇਸ਼ਾਨ ਕਰਦੇ, ਨਾ ਉਹ ਸਾਨੂੰ
ਪਰੇਸ਼ਾਨ ਨਾ ਕਰਨਾ।
ਹੁਣ
ਵੇਖੋ ਇੱਕ
ਪਰੇਸ਼ਾਨ।
ਵੇਖੋ ਭੈਣ ਜੀ, ਮੈਂ ਤੁਹਾਨੂੰ ਦੱਸਦਾ, ਜੇ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਂ ਪਿਓ ਦੀ ਸੇਵਾ, ਰੱਬ ਦੀ ਸੇਵਾ ਆ।
ਬਹੁਤ ਕੀਤੀ ਸੇਵਾ
ਉਹ ਮਾਈ ਦੀ ਹੁਣ ਮਾਈ ਮੈਨੂੰ ਹਿਸਾਬ ਨਾਲ ਤੇ ਰੋਟੀ ਦੇਣ ਵਾਲਾ ਵੀ ਕੋਈ ਹੋਣੇ ਹੈ ਨਹੀਂ।
ਭਾਜੀ। ਵੇਖੋ, ਜਦੋਂ ਤੁਰਦੀ ਫਿਰਦੀ ਸੀ ਅਸੀਂ ਤਿੰਨੋਂ ਉੱਥੇ, ਹਾਂ ਅਸੀਂ
ਜਦੋਂ ਅਸੀਂ ਛੱਡ ਕੇ ਆਏ ਆ ਉਦੋਂ ਦਾਦੀ ਮੰਮੀ ਮੇਰੇ ਚੰਗੀ
ਹਾਂ,
ਪਿੰਡ ਕਿਹੜਾ ਤੁਹਾਡਾ?
ਭਲੀ ਤੁਰਦੇ ਸੀ। ਇਹ ਤਾਂ ਸਾਡੇ ਤੋਂ ਬਾਅਦ ਪ੍ਰੋਬਲਮ ਮੇਰੇ ਕੋਲ 10 ਸਾਲ 'ਚ ਕਈ ਪ੍ਰੋਬਲਮਸ ਆ ਜਾਂਦੀਆਂ। ਹੁਣ ਮੇਰੇ ਮੰਮਾ ਦੇ ਇੱਥੇ ਰਸੋਲੀ ਆ ਹਨਾ, ਜਿੱਥੇ ਵੀ ਛਿਲਤ ਲੱਗਦੀ ਉੱਥੇ ਰਸੋਲੀ ਬਣ ਜਾਂਦੀ ਆ। ਹੁਣ ਕਿਤੇ ਨਾ ਕਿਤੇ ਰਸੋਲੀ ਵਧੂਗੀ, ਬੋਡੀ ਦੇ ਵਿੱਚ ਜੜ ਵਾ, ਕਿਤੇ ਨਾ ਕਿਤੇ ਵਧੂਗੀ। ਮੇਰੇ ਮੰਮਾ ਮੰਜੇ ਤੇ ਪੈ ਜਾਣਗੇ, ਕੌਣ ਸਾਂਭੂਗਾ? ਅਸੀਂ ਸਾਂਭਣਾ।
ਇਸ ਕਰਕੇ ਠੀਕ ਆ, ਚਲੋ ਮੈਂ ਜ਼ਿਆਦਾ ਨਹੀਂ ਵੀਡੀਓ ਲੰਮੀ ਕਰਦਾ। ਮੈਂ ਭੈਣ ਜੀ ਤੁਹਾਨੂੰ ਇਹੋ ਆਨਾ, ਸਾਧ ਸੰਗਤ ਜਿਹੜੀ ਆ ਉਹਨਾਂ ਵੱਲੋਂ ਮੈਂ ਭੇਜਿਆ ਆਇਆ ਹੋਇਆ ਆ। ਇਸ ਕਰਕੇ ਭਾਈ ਆਪਣੇ ਅਭੀ ਸਿੱਧੂ ਵੀਰ ਨੇ ਵੀਡੀਓ ਤੁਹਾਡੀ ਪਾਈ ਨਾ ਸਭ ਤੋਂ ਪਹਿਲਾਂ, ਅਭੀ ਸਿੱਧੂ ਵੀਰ ਨੇ ਵੀਡੀਓ ਪਾਈ, ਉਹਨਾਂ ਦੇ ਵੀਰਾਂ ਭਰਾਵਾਂ ਦੇ ਕਹਿਣ ਦੇ ਸੰਯੋਗ ਦੇ ਨਾਲ ਆਪਾਂ ਆਏ ਆ।
ਹਾਂਜੀ,
ਹਾਂਜੀ,
ਆ ਕੇ ਤੁਹਾਡਾ ਇਹ ਗੱਲ ਆਪਾਂ ਕਰਨ ਡਏ ਆ ਵੀ ਆਪਾਂ ਕਿਸੇ ਨਾਲ ਵਧੀਕੀ ਨਹੀਂ ਕਰਨੀ, ਵੀ ਆਪਾਂ ਕਿਸੇ ਦੇ ਨਾਲ ਵੀ ਆਪਾਂ ਗੁੰਮਰਾਹ ਕਰਕੇ ਆਪਾਂ
ਨਹੀਂ ਨਾ ਜੀ ਨਾ,
ਬਸ
ਕਿਸੇ ਨੂੰ ਤੇ।
ਇਹ ਨਹੀਂ, ਅਸੀਂ ਇਹ
ਇੱਕੋ ਬੇਨਤੀ ਹੈ ਸੰਗਤ ਅੱਗੇ ਕਿ ਜਿਹੜੇ ਭੈਣ ਭਰਾ ਜਲੰਧਰ ਅੰਮ੍ਰਿਤਸਰ ਨੂੰ ਜਾਂਦੇ ਨੇ, ਮੇਰੇ ਤੋਂ ਰੋਕ ਕੇ ਚਾਹ ਪੀ ਕੇ ਜ਼ਰੂਰ ਜਾਓ।
ਹਾਂ, ਮੈਂ ਅਪੀਲ ਕਰ ਦਿੰਦਾ।
ਹਾਂਜੀ ਉਹ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇਹ ਨਿਰਣਾ ਲਿਆ, ਆਪਾਂ ਗੱਲਬਾਤ ਇੱਥੇ ਆ ਕੇ ਖੁਦ ਕੀਤੀ ਆ। ਇਹ ਭੈਣ ਦਾ ਇੱਥੇ ਖੋਖਾ ਲੱਗਾ, ਹਾਂ ਇਹ ਖੋਖਾ ਇੱਥੇ ਰਈਏ ਲੱਗਾ ਹੋਇਆ ਇਹਨਾਂ ਦਾ ਚਾਹ ਵਾਲਾ। ਜਿਹੜਾ ਵੀਰ ਭਰਾ ਆਵੇ ਨਾ, ਇਹਨਾਂ ਦੇ ਕੋਲ ਚਾਹ ਪਾਣੀ ਛਕ ਕੇ ਜ਼ਰੂਰ ਜਾਓ। ਇਹਨਾਂ ਨੂੰ ਆਪਣੀ ਮਿਹਨਤ ਕਰਨ ਦਿਓ, ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦਿਓ। ਇਹਨਾਂ ਦੀ ਹੋਰ ਕੋਈ ਮਾਲੀ ਸਹਾਇਤਾ ਆਪਾਂ ਨਹੀਂ ਕਰ ਸਕਦੇ।
Subscribe to One India channel and never miss an update.